ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਤੀਜਾ, ਵਾਰ ਸੱਤ, ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਿਰਲੇਖ ਦੇ ਵਿੱਚ ਨਾ ਬਿਲਾਵਲ ਮਹੱਲਾ ਤੀਜਾ ਵਾਰ ਸੱਤ, ਇਹ ਨਵੀਨ ਪੋਥੀਆਂ 'ਚ ਅੰਕਾਂ ਨਾਲ ਛਪਿਆ ਹੋਇਆ ਹੈ, ਪਰ ਪੁਰਾਤਨ ਸਰੂਪਾਂ 'ਚ ਅੱਖਰਾਂ ਨਾਲ ਸ਼ੁੱਧ ਹੈ, ਸੱਸਾ ਤੱਤਾ, ਯਾਨੀ ਸ਼ੁੱਧ ਪਾਠ ਹੈ, ਸ਼ੁੱਧ ਕਰ ਲਓ। ਘਰ ਦਸਵਾਂ ਸੱਤਾਂ ਵਾਰਾਂ ਦੁਆਰਾ ਉਪਦੇਸ਼ ਦਿੱਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿਤਵਾਰ ਆਦਿ ਪੁਰਖ ਹੈ ਸੋਈ। ਇਹ ਆਦਿਤਵਾਰ ਇਕੱਠਾ ਹੀ ਪਾਠ ਕਰਨਾ ਹੈ, ਕਸ ਕੇ ਉਚਾਰਨ ਕਰਨਾ ਹੈ। ਆਦਿਤਵਾਰ ਦਾ ਅਰਥ ਹੈ ਐਤਵਾਰ, ਐਤਵਾਰ ਦੁਆਰਾ ਉਪਦੇਸ਼ ਦਿੰਦੇ ਹਨ। ਆਦਿਤਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਿਰਦੈ ਜਪਨੀ ਜਪਉ ਗੁਣ ਤਾਸਾ, ਹਰ ਅਗਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਵੋ ਹੋਇ ਦਾਸਨ ਦਾਸਾ। ਰਹਾਉ। ਸੋਮਵਾਰ ਸੱਚ ਰਹਿਆ ਸਮਾਏ। ਇਹ ਮੰਮਾ ਸ਼ੁੱਧ ਬੋਲਣਾ ਹੈ, ਕਈ ਸੋਮਵਾਰ ਕਹਿ ਦਿੰਦੇ ਹਨ, ਸ਼ੁੱਧ ਬੋਲਣਾ ਹੈ, ਸੋਮਵਾਰ। ਸੋਮਵਾਰ ਸੱਚ ਰਹਿਆ ਸਮਾਏ, ਤਿਸ ਕੀ ਕੀਮਤ ਕਹੀ ਨਾ ਜਾਏ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੈ ਤਿਸ ਪੱਲੇ ਪਾਏ। ਅਗਮ ਅਗੋਚਰ ਲਖਿਆ ਨਾ ਜਾਏ, ਗੁਰ ਕੈ ਸ਼ਬਦ ਹਰ ਰਹਿਆ ਸਮਾਏ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਆਪ ਬੁਝਾਏ ਸੋਈ ਬੁਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸਰਬ ਕਰਨੀ ਸ਼ਬਦ ਵਿਚਾਰ, ਨਾਮ ਰਤੇ ਮਨ ਨਿਰਮਲ ਹੋਏ। ਹਰ ਗੁਣ ਗਾਵੈ ਹਉਮੈ ਮਲ ਖੋਏ। ਦਰ ਸੱਚੈ ਸਾਧ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਲਾਹਾ ਨਾਮ ਪਾਏ ਗੁਰਦੁਆਰ, ਲਾਹਾ ਨਾਮ ਇਥੇ ਵਿਸਰਾਮ, ਪਾਏ ਗੁਰਦੁਆਰ। ਆਪੇ ਦੇਵੈ ਦੇਵਨਹਾਰ, ਜੋ ਦੇਵੈ ਤਿਸ ਕਉ ਬਲ ਜਾਈਐ। ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਉਰ ਧਾਰ, ਦੇਵਨਹਾਰੇ ਕੋ ਜੈਕਾਰ।
ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਪ੍ਰੇਤ ਭੂਤ ਸਭ ਦੂਜੈ ਲਾਏ।
ਸਭ
ਆਪ ਉਪਾਏ ਆਪ ਉਪਾਏ ਕਰ ਵੇਖੈ ਵੇਕਾ, ਸਭਨਾ ਕਰਤੇ ਸਭਨਾ ਕਰਤੇ ਤੇਰੀ ਟੇਕਾ।
ਕਰ ਸਭਨਾ ਪਾਤੇ ਵਿਸਰਾਮ।
ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲੈਹਿ ਮਿਲਾਈ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਪਾਪ ਉਪਾਏ ਸਭ ਕੀਮਤ ਪਾਈ।
ਸ਼ੁੱਕਰਵਾਰ, ਸ਼ੁੱਕਰਵਾਰ ਰਾਰਾ ਪੂਰਾ ਨਹੀਂ ਬੋਲਣਾ, ਹੇਠਾਂ ਰਾਰਾ ਹੈ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਇ ਸਭ ਕੀਮਤ ਪਾਈ।
ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਚ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਛਿਨਿਛਰਵਾਰ ਸੌਣ ਸਾਸਤ ਵਿਚਾਰ।
ਹਾਂਜੀ, ਇਸੇ ਤਰ੍ਹਾਂ ਹੀ ਛਨਿੱਛਰਵਾਰ ਉਚਾਰਨ ਕਰਨਾ ਹੈ। ਕਈ ਸ਼ਨੀਚਰਵਾਰ ਕਹਿ ਦਿੰਦੇ ਨੇ, ਸ਼ਿਸ਼ਾ ਲਾ ਜਾਂਦੇ ਨੇ। ਛੱਛੇ ਉਚਾਰਨ ਕਰਨੇ ਹਨ, ਕਸ ਕੇ ਬੋਲਣਾ ਹੈ। ਛਨਿੱਛਰਵਾਰ ਸੌਣ ਸਾਸਤ ਵਿਚਾਰ।
ਛਿਨਿਛਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਮਨਮੁਖ ਅੰਧਾ ਦੂਜੈ ਪਾਏ, ਜਮ ਦਰ ਬਾਧਾ ਚੋਟਾ ਖਾਏ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਨੀ ਸਾਚ ਲਿਵ ਲਾਏ। ਸਤਿਗੁਰ ਸੇਵਹਿ ਸੇ ਵੱਡ ਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਤੇਰਾ ਰੰਗ ਰਾਤੇ ਸਹਿਜ ਸੁਭਾਏ, ਤੂੰ ਸੁਖ ਦਾਤਾ ਲੈਹ ਮਿਲਾਏ। ਏਕਸ ਤੇ ਦੂਜਾ ਨਾਹੀ ਕੋਇ, ਗੁਰਮੁਖ ਬੂਝੈ ਸੋਝੀ ਹੋਏ। ਪੰਦਰਹ ਥਿੱਤੀ ਤੈ ਸਤ ਵਾਰ।
ਪੰਦਰਾਂ ਥਿੱਤੀ ਇੱਥੇ ਵਿਸਰਾਮ, ਤੈ ਇੱਥੇ ਯਮਕ ਲਾ ਦੇਣੀ ਹੈ। ਸੱਤ ਵਾਰ, ਸੱਤ ਵੱਖਰਾ ਕਹਿਣਾ, ਵਾਰ ਵੱਖਰਾ ਕਹਿਣਾ।
ਪੰਦਰਹ ਥਿੱਤੀ ਤੈ ਸਤ ਵਾਰ, ਮਹਾਰੁਤੀ ਆਵਹਿ ਵਾਰ ਵਾਰ। ਦਿਨ ਸਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ। ਨਿਹਚਲ ਸਾਚ ਰਹਿਆ।
ਹਾਂਜੀ, ਨਿਹਚਲ ਸਾਚ ਰਹੇ ਆ।
ਨਿਹਚਲ ਸਾਚ ਰਹਿਆ ਕਾਲ ਧਾਰ। ਨਾਨਕ ਗੁਰਮੁਖ ਬੂਝੈ ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ।
ਕੋ। ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਗੁਰਮੁਖ ਬੂਝੈ ਕੋ, ਇੱਥੇ ਵਿਸਰਾਮ, ਸ਼ਬਦ ਵਿਚਾਰ।
ਸ਼ਬਦ ਵਿਚਾਰ।
ਬਿਲਾਵਲ ਮਹੱਲਾ ਤੀਜਾ। ਆਦਿ ਪੁਰਖ ਆਪੇ ਸ੍ਰਿਸ਼ਟ ਸਾਜੇ, ਜੀ ਅਜੰਤ ਮਾਇਆ ਮੋਹ ਪਾਜੇ। ਦੂਜੈ ਭਾਇ ਪਰਪੰਚ ਲਾਗੇ, ਆਵਹਿ ਜਾਵਹਿ ਮਰਹਿ ਅਭਾਗੇ। ਸਤਿਗੁਰ ਭੇਟਿਐ ਸੋਝੀ ਪਾਏ, ਪਰਪੰਚ ਚੂਕੈ ਸੱਚ ਸਮਾਏ। ਜਾ ਕੈ ਮਸਤਕ ਲਿਖਿਆ ਲੇਖ, ਤਾ ਕੈ ਮਨ ਵਸਿਆ ਪ੍ਰਭ ਏਕ। ਰਹਾਉ। ਸ੍ਰਿਸ਼ਟ ਉਪਾਇ ਆਪੇ ਸਭ ਵੇਖੈ, ਕੋਇ ਨਾ ਮੇਟੈ ਤੇਰਾ ਲੇਖੈ। ਸਿੱਧ ਸਾਧਕ ਜੇ ਕੋ ਕਹੈ ਕਹਾਏ, ਭਰਮੇ ਭੂਲਾ ਆਵੈ ਜਾਏ। ਸਤਿਗੁਰ ਸੇਵੈ ਸੋ ਜਨ ਬੂਝੈ, ਹਉਮੈ ਮਾਰੇ ਤਾ ਦਰ ਸੂਝੈ। ਏਕਸ ਤੇ ਸਭ ਦੂਜਾ ਹੁਆ, ਏਕੋ ਵਰਤੈ ਅਵਰ ਨਾ ਬੀਆ। ਦੂਜੈ ਤੇ ਦੂਜੇ ਤੇ ਜੇ ਏਕੋ ਜਾਣੈ, ਗੁਰ ਕੈ ਸ਼ਬਦ ਹਰ ਦਰ ਨਿਸ਼ਾਣੈ।
ਦੂਜੇ ਤੇ।
ਸਤਿਗੁਰ ਭੇਟੇ ਤਾ ਏਕੋ ਪਾਏ, ਵਿੱਚੋ ਦੂਜਾ ਠਾਕ ਰਹਾਏ। ਜਿਸ ਦਾ ਸਾਹਿਬ ਡਾਢਾ ਹੋਏ।
ਦੋਵੇਂ ਡੱਡੇ ਨਹੀਂ ਬੋਲਨੇ, ਡਾਡਾ ਨਹੀਂ ਕਹਿਣਾ, ਡਾਡਾ ਡਾਢਾ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਇ। ਸਾਹਿਬ ਕੀ ਸੇਵਕ ਰਹਿ ਸਰਣਾਈ, ਆਪੇ ਬਖਸ਼ੇ ਦੇ ਵਡਿਆਈ।
ਬਕਸੇ ਨਹੀਂ ਕਹਿਣੇ, ਬਕਸੇ ਤੇ ਸਪੀਕਰਾਂ ਵਾਲੇ ਹੁੰਦੇ ਆ, ਖੱਖੇ ਨਾਲ ਬੋਲਣਾ ਬਕਸੇ।
ਆਪੇ ਬਖਸ਼ੇ ਦੇ ਵਡਿਆਈ, ਤਿਸ ਤੇ ਊਪਰ ਨਾਹੀ ਕੋਇ। ਕੌਣ ਡਰੈ ਡਰ ਕਿਸ ਕਾ ਹੋਇ। ਗੁਰਮਤੀ ਸਾਂਤ ਵਸੈ ਸਰੀਰ, ਸ਼ਬਦ ਚੀਨ ਫਿਰ ਲੱਗੈ ਨਾ ਪੀਰ।
ਚੱਚੇ ਨੂੰ ਵੀ ਭਾਰਾ ਕਰ ਦਿੰਦਾ ਤੂੰ। ਚੀ, ਚੀ ਨੂੰ ਭਾਰਾ ਨਹੀਂ ਕਰਨਾ, ਚੀਨ ਚੀਨ। ਮਿਹਨਤ ਨਾਲ ਇਹ ਪਦ ਸ਼ੁੱਧ ਹੋ ਸਕਦੇ ਹਨ ਜਿਹੜੇ ਹਲੰਤ ਵਾਲੇ ਹੁੰਦੇ ਆ।
ਸ਼ਬਦ
ਜਿਵੇਂ ਤੁਮਾਰਾ ਸ਼ਬਦ ਹੁੰਦਾ, ਮੰਮੇ ਦੇ ਵੀ ਹਲੰਤ ਰਾਰੇ ਨੂੰ ਵੀ ਲਾ ਦਿੰਦੇ ਆ। ਜੇ ਮੰਮੇ ਦੇ ਹੋਵੇ ਤੁਮਾ ਰਾ ਪੋਲਾ ਹੋਵੇ, ਤੇ ਜੇ ਰਾਰੇ ਨੂੰ ਹਲੰਤ ਹੋਵੇ ਫਿਰ ਤੁਮਾ ਪੋਲਾ ਬੋਲਣਾ ਬੋਲੂਗਾ, ਰਾ ਰਾ ਭਾਰਾ ਬੋਲੂਗਾ। ਇਸ ਕਰਕੇ ਮਿਹਨਤ ਜ਼ਿਆਦਾ ਗਹਿਰਾਈ ਨਾਲ ਮਿਹਨਤ ਕਰਾਂਗੇ, ਹੌਲੀ ਹੌਲੀ ਮਿਹਨਤ ਕਰਾਂਗੇ, ਅੱਖਰ ਅੱਖਰ ਨੂੰ ਨਖੇਰ ਕੇ ਮਿਹਨਤ ਕਰਾਂਗੇ, ਫੇਰ ਇਹ ਸ਼ੁੱਧ ਹੋਣਗੇ। ਨਹੀਂ ਤੇ ਨਾਲ ਦਾ ਵੀ ਜੇਨ ਜੱਜੇ ਵੀ ਭਾਰਾ ਹੋ ਜਾਊਗਾ, ਹੈ ਤੇ ਨੰਨੇ ਦੇ ਹਲੰਤ ਲੱਗਿਆ ਹੋਇਆ। ਜੇਨ ਨੰਨੇ ਨੂੰ ਭਾਰਾ ਕਰਨਾ, ਜੱਜੇ ਨੂੰ ਭਾਰਾ ਨਹੀਂ ਕਰਨਾ।
ਸ਼ਬਦ ਚੀਨ ਫਿਰ ਲੱਗੈ ਨਾ ਪੀਰ। ਆਵੈ ਨਾ ਜਾਇ ਨਾ ਦੁਖ ਪਾਏ, ਨਾਮੇ ਰਾਤੇ ਸਹਿਜ ਸਮਾਏ। ਨਾਨਕ ਗੁਰਮੁਖ ਵੇਖੈ ਹਦੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ।
ਇੱਕ ਸੇਵਕ ਇੱਕ ਭਰਮ ਭੁਲਾਏ, ਆਪੇ ਕਰੇ ਹਰ ਆਪ ਕਰਾਏ। ਏਕੋ ਵਰਤੈ ਅਵਰ ਨ ਕੋਏ, ਮਨ ਰੋਸ ਕੀਜੈ ਜੇ ਦੂਜਾ ਹੋਏ। ਸਤਿਗੁਰ ਸੇਵੇ ਕਰਨੀ ਸਾਰੀ, ਦਰ ਸਾਚੈ ਸਾਚੇ ਵਿਚਾਰੀ। ਥਿੱਤੀ ਵਾਰ ਸਭ ਸ਼ਬਦ ਸੁਹਾਏ, ਥਿੱਤੀ ਵਾਰ ਸਭ ਇਥੇ ਵਿਸਰਾਮ, ਸ਼ਬਦ ਸੁਹਾਏ। ਸਤਿਗੁਰ ਸੇਵੇ ਤਾ ਫਲ ਪਾਏ, ਥਿੱਤੀ ਵਾਰ ਸਭ ਆਵਹਿ ਜਾਹੇ। ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ। ਥਿੱਤੀ ਵਾਰ ਤਾ ਜਾ ਸੱਚ ਰਾਤੇ, ਇਹ ਵਿਸਰਾਮ। ਥਿੱਤੀ ਵਾਰ ਤਾ ਇੱਥੇ ਵਿਸਰਾਮ ਹੈ, ਜਾ ਇੱਥੇ ਯਮਕ ਲਾ ਦੇਣੀ ਹੈ, ਸੱਚ ਰਾਤੇ।
ਬਿਨ ਨਾਵੈ ਸਭ ਭਰਮਹਿ ਕਾਚੇ, ਮਨਮੁਖ ਮਰਹਿ ਮਰ ਬਿਗਤੀ ਜਾਹੇ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬਿਗਤੀ ਨਹੀਂ ਕਹਿਣਾ, ਬੱਬੇ ਤੋਂ ਡੈਸ਼ ਦੇ ਕੇ ਬੋਲਣਾ ਹੈ, ਬਿਗਤੀ। ਮਨਮੁਖ ਮਰਹਿ, ਇੱਥੇ ਵਿਸਰਾਮ, ਮਰ ਬਿਗਤੀ ਜਾਹਿ।
ਬਿਗਤੀ।
ਏਕ ਨਾ ਚਿਤ ਹੈ ਦੂਜਾ ਲੋਭਾਹਿ। ਅਚੇਤ ਪਿੰਡੀ ਅਗਿਆਨ ਅੰਧਾਰ, ਬਿਨ ਸਬਦੈ ਕਿਉ ਪਾਏ ਪਾਰ। ਆਪ ਉਪਾਏ ਉਪਾਵਣ ਹਾਰ, ਆਪੇ ਕੀਤੋਨ ਗੁਰ ਵਿਚਾਰ। ਬਹੁਤੇ ਭੇਖ ਕਰਹਿ ਭੇਖ ਧਾਰੀ, ਭਵ ਭਵ ਭਰਮਹਿ ਕਾਚੀ ਸਾਰੀ। ਭਵ ਭਵ ਭਰਮਹਿ, ਇੱਥੇ ਵਿਸਰਾਮ, ਕਾਚੀ ਸਾਰੀ। ਐਥੈ ਸੁਖ ਨ ਆਗੈ ਹੋਏ, ਮਨਮੁਖ ਮੋਏ ਆਪਣਾ ਜਨਮ ਖੋਏ। ਸਤਿਗੁਰ ਸੇਵੇ ਭਰਮ ਚੁਕਾਏ, ਘਰ ਹੀ ਅੰਦਰ ਸੱਚ ਮਹਿਲ ਪਾਏ। ਆਪੇ ਪੂਰਾ ਕਰੇ ਸੋ ਹੋਏ, ਇਹ ਥਿੱਤੀ ਵਾਰ ਦੂਜਾ ਦੋਏ। ਸਤਿਗੁਰ ਬਾਝੋ ਅੰਧ ਗੁਬਾਰ, ਥਿੱਤੀ ਵਾਰ ਸੇਵਹਿ ਮੁਗਧ ਗਵਾਰ। ਨਾਨਕ ਗੁਰਮੁਖ ਬੂਝੈ ਸੋਝੀ ਪਾਏ। ਨਾਨਕ ਗੁਰਮੁਖ ਬੂਝੈ, ਇੱਥੇ ਵਿਸਰਾਮ, ਸੋਝੀ ਪਾਏ। ਇਕਤ ਨਾਮ ਸਦਾ ਰਹਿਆ ਸਮਾਏ। ਸਤਿਗੁਰ ਬਾਝੋ ਅੰਧ ਗੁਬਾਰ, ਥਿੱਤੀ ਵਾਰ ਸੇਵਹਿ ਮੁਗਧ ਗਵਾਰ।
ਅੰਧ ਗੁਬਾਰ, ਥਿਤੀ ਵਾਰ ਸੇਵਹਿ ਮੁਗਧ ਗਵਾਰ।
ਨਾਨਕ ਗੁਰਮੁਖ ਬੂਝੈ ਸੋਝੀ ਪਾਏ।
ਨਾਨਕ ਗੁਰਮੁਖ ਬੂਝੈ ਸੋਝੀ ਪਾਏ।
ਇਕਤ ਨਾਮ ਸਦਾ।
ਇਕਤ ਨਾਮ ਸਦਾ ਰਹਿਆ ਸਮਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।